ਮਲੋਟ ਦੇ ਵਿੱਚ ਆਏ ਦਿਨ ਨਿੱਤ ਚੋਰੀ ਦੀਆਂ ਵਾਰਦਾਤਾਂ ਨੇ ਲੋਕਾਂ ਦੀ ਸਿਰਦਰਦੀ ਵਧਾਈ ਹੋਈ ਹੈ ਤੇ ਅੱਜ ਮਲੋਟ ਦੇ ਜੀਟੀ ਰੋਡ ਤੇ ਸਥਿਤ ਯੈਸ ਬੈਂਕ ਦੇ ਇੱਕ ਕਰਮਚਾਰੀ ਦਾ ਮੋਟਰਸਾਈਕਲ ਕੁਝ ਵਿਅਕਤੀ, ਜਿਸ ਦੇ ਨਾਲ ਕੋਈ ਇੱਕ ਔਰਤ ਵੀ ਸੀ, ਚੋਰੀ ਕਰਕੇ ਲੈ ਗਏ। ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਹਾਨੂੰ ਅ, ਦਿਖਾਈ ਦੇਣ ਵਾਲਾ ਸ਼ਖਸ ਅਤੇ ਉਸ ਦੇ ਨਾਲ ਅ, ਪਿੱਛੇ ਆ ਰਹੀ ਔਰਤ, ਜਿਸ ਤੇ ਇਲਜ਼ਾਮ ਹੈ ਕਿ ਇਹਨਾਂ ਨੇ ਉਹਦਾ ਮੋਟਰਸਾਈਕਲ ਚੋਰੀ ਕਰ ਲਿਆ ਤੇ ਫਰਾਰ ਹੋ ਗਏ। ਸੀਸੀਟੀਵੀ ਕੈਮਰੇ ਦੀਆਂ ਇਹ ਤਸਵੀਰਾਂ ਨੇ। ਮਲੋਟ ਦੇ ਯੈਸ ਬੈਂਕ ਦੇ ਵਿੱਚ ਕਰਮਚਾਰੀ ਦਾ ਮੋਟਰਸਾਈਕਲ ਚੋਰੀ ਹੋ ਗਿਆ ਹੈ ਤੇ ਕਰਮਚਾਰੀ ਨੇ ਮੰਗ ਕੀਤੀ ਹੈ ਕਿ ਸ਼ਹਿਰ ਦੇ ਵਿੱਚ ਹੋ ਰਹੀਆਂ ਚੋਰੀਆਂ ਨੂੰ ਨੱਥ ਪਾਈ ਜਾਵੇ ਤੇ ਸ਼ਹਿਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਤੁਰੰਤ ਚਾਲੂ ਕੀਤਾ ਜਾਵੇ ਤਾਂ ਕਿ ਅਜਿਹੇ ਅਨਸਰਾਂ ਨੂੰ ਅ, ਤੁਰੰਤ ਪੁਲਿਸ ਗ੍ਰਿਫਤਾਰ ਕਰਕੇ ਸਖਤ ਕਾਰਵਾਈ ਅਮਲ ਵਿੱਚ ਲਿਆਵੇ।
ਮੇਰਾ ਨਾਮ ਕੁਲਦੀਪ ਸਿੰਘ ਹੈ ਸਰ, ਸਨ of Bahadur Singh, ਪਿੰਡ ਮੇਰਾ ਆਦਨੀ ਹੈ ਜੀ।
ਜੀ।
ਸਰ, ਮੈਂ ਤਕਰੀਬਨ ਪਿਛਲੇ ਢਾਈ ਸਾਲ ਤੋਂ ਯੈਸ ਬੈਂਕ ਲਿਮਟਿਡ ਦੇ ਵਿੱਚ ਪ੍ਰਾਈਵੇਟ ਜੌਬ ਕਰ ਰਿਹਾ ਤੇ ਤਕਰੀਬਨ ਸਰ ਅੱਜ ਬਾਰਾਂ ਵੱਜ ਕੇ ਪੰਜਾਹ ਪਚਵੰਜਾ ਮਿੰਟ ਤੇ ਮੇਰਾ ਹੀਰੋ ਸਪਲੈਂਡਰ ਪਲੱਸ ਜਿਹੜਾ ਕਾਲੇ ਰੰਗ ਦਾ ਜੀ, ਜਿਸ ਦਾ ਨੰਬਰ P B zero ਅੱਠ C N ਬਾਰਾਂ ਪਚਾਨਵੇਂ ਹੈ ਜੀ, ਅੱਜ ਬਾਰਾਂ ਵੱਜ ਕੇ ਪੰਜਾਹ ਪਚਵੰਜਾ ਮਿੰਟ ਤੇ ਚੋਰੀ ਹੋ ਗਿਆ ਸਰ।
ਜੀ।
ਇਹ ਜਿਹੜੇ ਚੋਰੀ ਕਰਨ ਵਾਲੇ ਆ ਸਰ, ਅਸੀਂ ਸੀਸੀਟੀਵੀ ਫੁਟੇਜ ਤੋਂ ਚੈੱਕ ਕੀਤਾ, ਇੱਕ ਲੇਡੀਜ਼ ਹੈ ਜੀ ਤੇ ਇੱਕ ਜੈਂਟਸ ਹੈ, ਜਿਨ੍ਹਾਂ ਨੇ ਬਾਈਕ ਅੱਜ ਚੋਰੀ ਕੀਤਾ ਸਰ। ਤੇ ਇਹਦੇ ਸੰਬੰਧਿਤ ਅਸੀਂ ਮ, ਥਾਣਾ ਸਿਟੀ 'ਚ ਦਰਖਾਸਤ ਵੀ ਦੇ ਦਿੱਤੀ ਹੈ ਜੀ, ਬਟ ਹਜੇ ਤੱਕ ਉਹਨਾਂ ਵੱਲੋਂ ਕੋਈ ਵੀ ਅਗਲੇਰੀ ਕਾਰਵਾਈ ਜਿਹੜੀ ਹੈ ਨਹੀਂ ਕ- ਅਮਲ 'ਚ ਲਿਆਂਦੀ ਗਈ ਸਰ। ਅੱਜ ਤੋਂ ਅੱਠ ਨੌਂ ਮਹੀਨੇ ਪਹਿਲਾਂ ਸਰ ਮੇਰਾ ਇੱਕ ਬਾਈਕ ਡਿਸਕਵਰ, ਜਿਹਦਾ ਨੰਬਰ P B ਬਾਈ D ਬਿਆਲੀ ਤਿਰਾਸੀ ਸੀ, ਉਹ ਵੀ ਚੋਰੀ ਹੋ ਗਿਆ ਸੀ ਸਰ। ਉਹਦੀ ਵੀ ਅੱਜ ਤੱਕ ਮੈਨੂੰ ਅ, ਪੁਲਿਸ ਵੱਲੋਂ ਕੋਈ ਵੀ ਅੱਜ ਤੱਕ ਉਹਦਾ ਰਿਸਪੌਂਸ ਜਿਹੜਾ ਨਹੀਂ ਮਿਲ ਪਾਇਆ। ਮੈਂ ਸਰ ਇਸ ਚੀਜ਼ ਤੋਂ ਬਹੁਤ ਪਰੇਸ਼ਾਨ ਹਾਂ। ਸ਼ਹਿਰ ਵਿੱਚ ਦਿਨੋਂ ਦਿਨ ਵਾਰਦਾਤ ਜਿਹੜੀਆਂ ਲਗਾਤਾਰ ਵੱਧ ਰਹੀਆਂ ਹੈ, ਪ੍ਰਸ਼ਾਸਨ ਦਾ ਕਿਸੇ ਵੀ ਤਰੀਕੇ ਦਾ ਕੋਈ ਵੀ ਕੰਟਰੋਲ ਇਹਦੇ ਤੇ ਨਹੀਂ ਹੈਗਾ ਜੀ। ਮੇਰੀ ਦਰਖਾਸਤ ਇਹ ਹੈ ਜੀ ਵੀ ਇਹਨਾਂ ਵਾਰਦਾਤਾਂ ਤੇ ਕੰਟਰੋਲ ਕੀਤਾ ਜਾਵੇ ਜਲਦੀ ਤੋਂ ਜਲਦੀ ਤੇ ਮੇਰਾ ਬਾਈਕ ਸਰ ਜਿਹੜਾ ਮੈਨੂੰ ਭਾਲ ਕੇ ਦਿੱਤਾ ਜਾਵੇ।
ਤੁਸੀਂ ਜ- ਕੋਈ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਆ ਉਹਨਾਂ ਦੇ?
ਜੀ ਸਰ, ਮੈਂ ਨਾਲ ਲੱਗਦੇ ਸੀਸੀਟੀਵੀ ਫੁਟੇਜ ਜੋ ਵੀ ਸਾਡੇ ਗਲੀ ਦੇ ਨਾਲ ਲੱਗਦੇ ਆ ਜੀ ਦੁਕਾਨਾਂ, ਉਹਨਾਂ ਤੇ ਚੈੱਕ ਕੀਤੇ ਸਰ। ਉਹਨਾਂ ਤੋਂ ਹੀ ਸਾਨੂੰ ਇਹ ਜਿਹੜੀਆਂ ਫੁਟੇਜ ਮਿਲੀਆਂ ਨੇ ਜੀ। ਹੁਣ ਵੀ ਅਸੀਂ ਕਾਫੀ ਟਰੈਕ ਕੀਤੇ ਆ, ਪਰ ਮੇਨ ਤਾਂ ਇਹ ਸਰ ਸ਼ਹਿਰ ਦੇ ਜਿੰਨੇ ਵੀ ਸਾਰੇ ਸ਼ਹਿਰ ਨੂੰ ਸਰਵੇਲੈਂਸ ਕੀਤਾ ਹੋਇਆ, ਬਟ ਕੋਈ ਵੀ ਕੈਮਰਾ ਜਿਹੜਾ ਸ਼ਹਿਰ ਦਾ ਆਪਣਾ ਜੋ ਸਰਵੇਲੈਂਸ ਕੀਤੇ ਸੀਸੀਟੀਵੀ, ਕੋਈ ਵੀ ਕੈਮਰੇ ਜਿਹੜੇ ਆ ਨਹੀਂ ਚੱਲਦੇ ਪਏ ਜੀ। ਜਿਸ ਕਰਕੇ ਮਤਲਬ ਕੋਈ ਵੀ ਵੱਡੀ ਵਾਰਦਾਤ ਨੂੰ ਅੰਜਾਮ, ਜਿਹੜੇ ਅੱਜ ਕੱਲ੍ਹ ਜੋ ਵਾਰਦਾਤਾਂ ਚੱਲ ਰਹੀਆਂ, ਕੋਈ ਵੀ ਵੱਡੀ ਵਾਰਦਾਤ ਨੂੰ ਅੰਜਾਮ ਜਿਹੜੇ ਆ ਬਿਨਾਂ ਕਿਸੇ ਡਰ ਡਰਾ ਦੇ ਦੇ ਸਕਦੇ ਸਰ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਸਰ ਮੇਰੀ ਇਹੀ ਹੈ ਵੀ ਜੋ ਦਿਨੋਂ ਦਿਨ ਅ, ਵਾਰਦਾਤ ਜਿਹੜੀਆਂ ਵੱਧ ਰਹੀਆਂ ਨੇ ਜੀ, ਇਹਨਾਂ ਤੇ ਕੰਟਰੋਲ ਕੀਤਾ ਜਾਵੇ, ਪੂਰੀ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਹ ਕਿਸੇ ਵੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਹੈ ਤੇ ਜੋ ਵੀ ਸਰ ਅ, ਮੇਰੇ ਮਤਲਬ ਕਿ ਮੋਟਰਸਾਈਕਲ ਜੋ ਮੇਰਾ ਚੋਰੀ ਹੋਇਆ ਸਰ, ਉਹਨੂੰ ਰਿਕਵਰ ਕੀਤਾ ਜਾਵੇ।
ਠੀਕ।